ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਹੈ ਜੀ 3 ਜਨਵਰੀ 2025। ਧੁੰਦ ਪਈ ਹੋਈ ਹੈ ਚਾਰੇ ਪਾਸੇ ਤੇ ਇੱਕ ਠੰਡਾ ਜਿਹਾ, ਪੂਰਾ ਠੰਡਾ ਕਹਿ ਸਕਦੇ ਹਾਂ, ਜਿਹਦੇ ਵਿੱਚ ਸੂਰਜ ਦੇਵਤਾ ਦੇ ਆ ਦੇਖੋ ਦਰਸ਼ਨ ਹੋਏ ਨਹੀਂ ਹੈਗੇ, ਉਸ ਤਰ੍ਹਾਂ ਦਾ ਮਾਹੌਲ ਹੈ। ਹੁਣ ਆਪਾਂ ਉਰੇ ਜੇ ਦੇਖੀਏ ਤਾਂ ਆਪਣੀ ਕੁਦਰਤੀ ਖੇਤੀ ਵਿੱਚ ਇਹ ਜਿਹੜੇ ਕੇਲਿਆਂ ਦੀ ਕਿਸਮ ਹੈ, ਦੇਸੀ ਆ, ਤਾਂ ਇਹਨਾਂ ਦੇ ਉੱਤੇ ਠੰਡ ਦਾ ਕੋਈ ਅਸਰ ਨਹੀਂ ਗਾ ਬਿਲਕੁਲ। ਇਹਨਾਂ ਦੇ ਪੌਦੇ ਮਤਲਬ ਉਹ ਪੀਲਾਪਨ ਨਹੀਂ ਹੈਗਾ। ਹੁਣ ਆਹ ਆਪਣੇ ਮਿੱਤਰ ਨੇ ਲਿਆ ਕੇ ਦਿੱਤਾ ਸੀਗਾ, ਗੁਰਸਿਮਰਨ ਸਿੰਘ ਨੇ, ਸ਼ਾਇਦ ਬਾਹਰਲੀ ਕੇਰਲਾ ਦੀ ਬਰੀਡ ਹੈ। ਇਹ ਜੋ ਕੇਲਾ ਹੈ, ਇਹ ਲਾਲ ਕੇਲਾ ਹੈ, ਮਤਲਬ ਇਹਨੂੰ ਲਾਲ ਰੰਗ ਦਾ ਫਰੂਟ ਲੱਗਣਾ। ਤੇ ਇਸ ਤਰ੍ਹਾਂ ਦੇ ਲਾਲ ਰੰਗ ਦਾ ਤਣਾ ਜਿਹਾ ਵੀ ਲਾਲ ਰੰਗ ਦਾ ਹੁੰਦਾ ਤੇ ਆਹ ਲਕੀਰ ਵੀ ਇਹਦੀ ਲਾਲ ਰੰਗ ਦੀ ਆ। ਕਈ ਸਾਲ ਤਾਂ ਇਹ ਰੁਕਿਆ ਰਿਹਾ, ਪਿਛਲੇ ਸਾਲ ਤੋਂ ਇਹ ਚੱਲ ਪਿਆ, ਮਤਲਬ ਆਪਣੇ ਆਪ ਨੂੰ ਇਹਨੇ ਪੰਜਾਬ ਦੇ ਉਸ ਮਾਹੌਲ ਦੇ ਨਾਲ, ਮੌਸਮ ਦੇ ਨਾਲ ਢਾਲ ਲਿਆ, ਬਾਕੀ ਉਸ ਤਰ੍ਹਾਂ ਦਾ ਮਾਹੌਲ ਬਣਿਆ। ਪਰ ਜੇ ਆਪਾਂ ਬਰੀਕੀ ਨਾਲ ਦੇਖੀਏ, ਧਿਆਨ ਨਾਲ ਦੇਖੀਏ ਤਾਂ ਇਹਦੇ ਉੱਤੇ ਹੁਣ ਵੀ ਠੰਡ ਦਾ ਅਸਰ ਹੋ ਰਿਹਾ। ਆਹ ਦੇਖੋ, ਇਹਦੇ ਪੱਤਿਆਂ ਉੱਤੇ ਪੀਲਾਪਨ ਜ਼ਿਆਦਾ ਤੇ ਆਹ ਦੂਜਿਆਂ ਤੇ ਘੱਟ। ਹੁਣ ਇੱਥੋਂ ਇਹ ਗੱਲ ਕਲੀਅਰ ਹੁੰਦੀ ਆ ਵੀ ਜਿਹੜੇ ਆਪਣੇ ਇਲਾਕੇ ਦੇ ਪੌਦੇ ਨੇ, ਜਿਨ੍ਹਾਂ ਨੂੰ ਆਪਾਂ ਅਕਸਰ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਵੀ ਆਪਾਂ ਦੇਸੀ ਬੀਜ ਵਰਤੀਏ, ਦੇਸੀ ਬੂਟੇ ਵਰਤੀਏ, ਜਿਹੜੇ ਆਪਣੇ ਇਸ ਤਰ੍ਹਾਂ ਦੇ ਮਾਹੌਲ ਦੇ ਪੌਦੇ ਹੋਣਗੇ ਉਹਨਾਂ 'ਤੇ ਮੌਸਮ ਦਾ ਅਸਰ ਘੱਟ ਹੁੰਦਾ। ਠੰਡ ਵੀ ਝੱਲਣ ਜਾਣਦੇ ਨੇ, ਕੋਰਾ, ਗਰਮੀ, ਸਰਦੀ, ਪਾਣੀ ਦੀ ਗੱਲ ਆ ਜਿਹੜੀ ਉਹ ਵੀ ਝੱਲ ਲੈਂਦੇ ਨੇ। ਸੋ ਬਾਹਰਲੇ ਇਲਾਕੇ ਦਾ ਪੌਦਾ ਤੁਹਾਡੀ ਮਿੱਟੀ ਨਾਲ ਢਲਦਾ ਢਲਦਾ ਉਹਨੂੰ ਕਈ ਸਾਲ ਦਾ ਸਮਾਂ ਲੱਗ ਜਾਂਦਾ। ਇਸੇ ਤਰ੍ਹਾਂ ਬਾਹਰਲੇ ਬੀਜ ਹੁੰਦੇ ਨੇ, ਕਿਉਂਕਿ ਬਹੁਤ ਸਾਰੇ ਬੀਜ ਨੇ ਜਿਹੜੇ ਆਪਣੇ ਥੋੜ੍ਹੇ ਟਾਈਮ ਦੀ ਫਸਲ ਹੁੰਦੀ ਆ, ਤਾਂ ਉਹ ਕਈ ਵਾਰੀ ਆਪਣੀ ਧਰਤੀ ਦੇ ਨਾਲ ਮੇਲਣ ਲਈ ਵੀ ਉਹਨਾਂ ਨੂੰ ਸਮਾਂ ਲੱਗ ਜਾਂਦਾ, ਬਿਮਾਰੀਆਂ ਵੱਧ ਆਉਂਦੀਆਂ ਨੇ ਅਤੇ ਉਹਨਾਂ ਦੀ ਸਮੱਸਿਆ ਪੈਦਾ ਹੁੰਦੀ ਆ। ਪਰ ਫਿਰ ਵੀ ਜਿਹੜੇ ਦੇਸੀ ਬੀਜ ਨੇ ਉਹਨਾਂ ਦਾ ਔਰ ਗੈਰ ਇਲਾਕੇ ਦੇ ਬੀਜਾਂ ਦਾ ਕਿੰਨਾ ਫਰਕ ਹੈ। ਹੁਣ ਇਹ ਦੋ ਫੋਟੋਆਂ ਦਿਖਾਈਏ ਤਾਂ ਉਹਨਾਂ ਵਿੱਚ ਸੁੱਕਾਪਨ ਬਹੁਤ ਘੱਟ ਹੈ, ਇਹਨਾਂ ਵਿੱਚ ਪੀਲਾਪਨ ਜ਼ਿਆਦਾ। ਪਰ ਇਹਨੇ ਢਾਲ ਲਿਆ। ਪਰ ਜਦ ਇਹ ਵੈਰਾਈਟੀ ਆਪਣੀ ਮਿੱਟੀ ਨਾਲ ਢਲ ਕੇ ਇੱਧਰ ਦੀ ਬਣ ਜੂ ਤਾਂ ਇੱਕ ਬੜੀ ਉਹ ਸ਼ਾਨਦਾਰ ਮਿੱਟੀ ਬਣ ਜਾਂਦੀ ਆ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਪੈਂਦਾ, ਕਿਉਂਕਿ ਕੁਦਰਤੀ ਖੇਤੀ, ਖੇਤ ਆ ਜਿਹੜਾ, ਫਸਲਾਂ ਨੇ ਆਪਣੀਆਂ, ਉਹ ਆਪਾਂ ਨੂੰ ਬਹੁਤ ਕੁਝ ਸਿਖਾਉਂਦੀਆਂ ਨੇ। ਆਪਣਾ ਕਿਸਾਨਾਂ ਦਾ ਜਿਹੜਾ ਸਕੂਲ ਹੈ, ਉਹਨਾਂ ਦਾ ਖੇਤ ਆ। ਜਦ ਆਪਾਂ ਖੇਤ ਤੋਂ ਬਹੁਤ ਕੁਝ ਸਿੱਖਣ ਲੱਗ ਜਾਂਦੇ ਹਾਂ, ਤਾਂ ਤੁਹਾਡੇ ਲਈ ਯੂਨੀਵਰਸਿਟੀ ਜੋ ਵੀ ਆ, ਉਹ ਬਣ ਜਾਂਦੀ ਆ। ਸੋ ਆਪਾਂ ਨੂੰ ਆਪਣੀ ਖੇਤੀ ਤੋਂ, ਖੇਤਾਂ ਤੋਂ ਸਿੱਖ ਕੇ ਪੌਦਿਆਂ ਤੋਂ ਅੰਦਾਜ਼ਾ ਲਾਉਣਾ ਚਾਹੀਦਾ ਵੀ ਕਿਹੜੇ ਇੱਕੋ ਸਮੇਂ ਬੀਜੇ ਗਏ ਪੌਦਿਆਂ 'ਤੇ ਕੀ ਅਸਰ ਹੋਇਆ, ਕਿਹੜੇ ਦੇਸੀ ਸਨ, ਕਿਹੜੇ ਆਪਣੇ ਇਲਾਕੇ ਦੇ ਸਨ, ਜਿਹੜੇ ਆਪਾਂ ਨੇ ਬੀਜ ਤਿਆਰ ਕੀਤੇ ਆਪਣੀ ਮਿੱਟੀ ਦੇ ਬਣ ਗਏ, ਉਹਨਾਂ ਦਾ ਕੀ ਰਿਜ਼ਲਟ ਆਇਆ। ਹੁਣ ਉਸੇ ਤਰ੍ਹਾਂ ਚੱਲਦਾ ਰਹਿੰਦਾ ਕੁਦਰਤੀ ਖੇਤੀ 'ਚ। ਹੁਣ ਇਹਨਾਂ ਦਾ ਤੁਸੀਂ ਰੰਗ ਦੇਖੋ ਆਪਣੀਆਂ ਫਸਲਾਂ ਦਾ, ਜਿਵੇਂ ਆਪਾਂ ਨੇ ਕੋਈ ਦਵਾਈ ਕੈਮੀਕਲ ਛਿੜਕੇ ਹੋਣੇ, ਹੁਣ ਫਸਲ ਦਾ ਰੰਗ ਰੂਪ ਵੀ ਵਧੀਆ ਬਣ ਜਾਂਦਾ। ਹੁਣ ਆਪਾਂ ਨੇ ਇਹਦੇ 'ਤੇ ਕੁਝ ਨਹੀਂ ਪਾਇਆ, ਸਿਰਫ ਕੁਦਰਤ ਦੇ ਹਿਸਾਬ ਨਾਲ ਚੱਲੇ ਸੀਗੇ। ਹੁਣ ਰੰਗ ਰੂਪ ਦੇ ਵਿੱਚ ਕੋਈ ਫਸਲ ਮਾਰ ਨਹੀਂ ਖਾਂਦੀ ਕੁਦਰਤੀ ਖੇਤੀ 'ਚ। ਸੋ ਆਪਾਂ ਨੂੰ ਕੁਦਰਤੀ ਖੇਤੀ ਨੂੰ ਸਮਝਣਾ ਪੈਣਾ। ਜੇ ਹੁਣ ਆਪਾਂ ਆਹ ਫਸਲ ਆ ਆਪਣੀ, ਇਹ ਦੋ ਕਿਸਮ ਦੀ ਮੂਲੀ ਆ, ਇੱਕ ਸਫੈਦ ਮੂਲੀ ਆ, ਚਿੱਟੀ ਮੂਲੀ, ਇੱਕ ਲਾਲ ਆ। ਪਰ ਇਹਨਾਂ ਵਿੱਚ ਪੱਤਿਆਂ ਤੋਂ ਨਹੀਂ ਤੁਸੀਂ ਸਾਬਤ ਕਰ ਸਕੋਗੇ ਵੀ ਇਹਨੂੰ ਕੋਈ ਕਮੀ ਆਈ ਆ, ਸਮਾਂ ਤੇ ਕੱਦ ਕਾਠ ਵੱਧ ਕੀਤਾ। ਹੁਣ ਜਿਹੜੀ ਇਹ ਲਾਲ ਮੂਲੀ ਆ, ਮੂੰਗਰਿਆਂ ਲਈ ਜ਼ਿਆਦਾ ਵਧੀਆ ਹੋਣੀ ਆ। ਜੇ ਆਪਾਂ ਨੇੜੇ ਤੋਂ ਦੇਖਦੇ ਹਾਂ ਮਿੱਟੀ ਕੋਲ ਜਾ ਕੇ, ਬਿਲਕੁਲ ਆਪਣੀ ਧਰਤੀ ਦੀ ਆ। ਹੁਣ ਇਹਦੇ ਪੱਤਿਆਂ ਦੇ ਵਿੱਚ ਵੀ ਦੇਖੋ ਕਿੰਨਾ ਸ਼ਾਨਦਾਰ ਸਿਸਟਮ ਆ ਰਿਹਾ। ਸੋ ਆਪਾਂ ਨੂੰ ਕੁਦਰਤ ਨੂੰ ਜੇ ਸਮਝ ਗਏ ਆਪਾਂ, ਉਹ ਖੇਤੀ ਨੂੰ ਸਮਝ ਗਏ, ਉਹ ਮਾਡਲ ਡਿਜ਼ਾਈਨ ਨੂੰ ਸਮਝ ਗਏ, ਤਾਂ ਆਪਾਂ ਫਸਲਾਂ ਦੀ ਝਾੜ ਵੀ ਉਨੀ ਲੈ ਸਕਦੇ ਹਾਂ, ਦੂਜੀ ਖੇਤੀ ਨਾਲੋਂ ਵੱਧ ਵੀ ਲੈ ਸਕਦੇ ਹਾਂ, ਉਨੇ ਵੀ ਲੈ ਸਕਦੇ ਹਾਂ, ਪਰ ਆਪਾਂ ਨੂੰ ਉਹ ਸਿੱਖਣਾ ਪੈਣਾ। ਹੁਣ ਜਿਵੇਂ ਆਹ ਫਸਲ ਸੀਗੀ, ਗੜਾਈ ਕੀਤੀ ਹੋਈ ਆ, ਇਹ ਵੀ ਆਪਾਂ ਮਤਲਬ ਘੱਟ ਖਰਚੇ ਨਾਲ, ਘੱਟ ਮਿਹਨਤ ਨਾਲ ਕੰਮ ਕਰ ਰਹੇ ਹਾਂ। ਤੇ ਹੁਣ ਮੇਨ ਗੱਲ ਤਾਂ ਚੱਲ ਰਹੀ ਸੀ ਵੀ ਇਹ ਫਸਲਾਂ ਕੋਰਾ ਠੰਡ ਝੱਲ ਸਕਦੀਆਂ ਨੇ। ਸੋ ਉਸੇ ਤਰ੍ਹਾਂ ਇਹ ਜਿਹੜੀਆਂ ਮੂਲੀਆਂ ਦੋਏ ਕਿਸਮਾਂ ਨੇ, ਦੇਸੀ ਨੇ, ਚੱਲ ਰਹੀਆਂ ਨੇ। ਤੇ ਆਹ ਆਪਣੀ ਪਾਲਕ ਹੈ ਵੀ ਜੰਗਲ, ਕੋਈ ਜ਼ਿਆਦਾ ਇਹਨੇ ਤੇ ਮਿਹਨਤ ਮੁਹਨਤ ਨਹੀਂ ਕੀਤੀ, ਸਿਰਫ ਜੰਗਲ ਮਾਂਗੇ ਆ, ਪਰ ਇੱਕ ਦੇਸੀ ਬੀਜ ਆ। ਤੇ ਜੇ ਆਪਾਂ ਇਹਨੂੰ ਬਰੀਕੀ ਨਾਲ ਦੇਖੀਏ ਤਾਂ ਇਹਨਾਂ ਦੇ ਪੱਤਿਆਂ ਦਾ ਡਿਜ਼ਾਈਨ ਵੀ ਬੜਾ ਸ਼ਾਨਦਾਰ ਹੁੰਦਾ ਤੇ ਉਰੇ ਜ਼ਿਆਦਾ ਮੱਲੀ ਹੋਈ ਹੈ, ਕਈ ਵਾਰੀ ਕੋਈ ਇਲਾਕਾ ਏਰੀਆ ਹੁੰਦਾ। ਤੇ ਇਹਨਾਂ ਵਿੱਚ ਵੀ ਤੁਸੀਂ ਦੇਖੋ ਵੀ ਉਸ ਤਰ੍ਹਾਂ ਨਹੀਂ ਨਜ਼ਰ ਆਊ ਆਪਾਂ ਨੂੰ ਵੀ ਇਹਨਾਂ ਵਿੱਚ ਕੋਈ ਕਮੀ ਆ ਤੱਤਾਂ ਦੀ। ਤੁਸੀਂ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਨਦੀਨ ਵੀ ਮਿਲਣਗੇ। ਨਾ ਇੱਥੇ ਕੋਈ ਮਲਚਿੰਗ ਆ, ਨਾ ਗਡਾਈ ਆ, ਸਿਰਫ ਜੰਗਲ ਵਾਂਗ ਆ। ਤੇ ਵਿੱਚ ਆ ਬਰਸੀਨ ਬੀਜਿਆ ਸੀ, ਬਰਸੀਨ ਨਾਈਟ੍ਰੋਜਨ ਦੇਣ ਲਈ ਸੀ, ਪਰ ਓਨਾ ਜ਼ਿਆਦਾ ਨਹੀਂ ਉੱਗਿਆ ਕਿਉਂਕਿ ਆਪਾਂ ਓਨਾ ਪਾਣੀ ਨਹੀਂ ਵਰਤਿਆ। ਹੁਣ ਇਹਦੇ ਵਿੱਚ ਨਦੀਨ ਵੀ ਅੰਤਾ ਦਾ, ਪਰ ਜਦੋਂ ਪਾਲਕ ਨੇ ਮੱਲਣਾ ਤਾਂ ਇਹਨੇ ਸਾਰੀ ਧਰਤੀ ਨੂੰ ਢੱਕ ਲੈਣਾ, ਕਿਉਂਕਿ ਹੁਣ ਥੋੜ੍ਹੀ ਠੰਡ ਵੱਧ ਹੈ।
ਪਰ ਇੱਕ ਜੰਗਲ ਦੇ ਵਾਂਗ ਆ, ਉਸ ਤਰ੍ਹਾਂ ਇਹ ਕੁਦਰਤੀ ਖੇਤੀ 'ਚ ਚੱਲ ਰਹੇ ਨੇ। ਤੇ ਆਹ ਮੂੰਗਰੇ ਨੇ, ਸਿੰਗਰੇ ਕਹੇ ਜਾਂਦੇ ਨੇ ਜਿਹੜੇ। ਹੁਣ ਰੰਗ ਰੂਪ ਇਹਨਾਂ ਦਾ ਵੀ ਕੋਈ ਜ਼ਿਆਦਾ ਮਾੜਾ ਨਹੀਂ ਹੈਗਾ। ਤੇ ਜਦੋਂ ਰੰਗ ਰੂਪ ਵਧੀਆ, ਦੋ ਕਿਸਮਾਂ ਨੇ, ਇੱਕ ਆਪਣੇ ਆਹ ਅੱਜ ਠੰਡ ਵੱਧ ਆ, ਮਧੂ ਮੱਖੀ ਨੇ ਤੇ ਕੰਮ ਨਹੀਂ ਕੀਤਾ। ਹੁਣ ਇਹਨਾਂ ਦੇ ਵਿੱਚੋਂ ਆਪਾਂ ਜਦੋਂ ਕੋਈ ਬੀਜ ਤਿਆਰ ਕਰਨਾ ਤਾਂ ਉਹਦੇ ਵਿੱਚੋਂ ਆਪਾਂ ਦੇਖਾਂ ਵੀ ਕਿਹੜੀ ਡਿਜ਼ਾਈਨ ਦੇ ਸਾਨੂੰ ਚਾਹੀਦੇ ਨੇ, ਵੀ ਕਿਹਦਾ ਰੰਗ ਰੂਪ ਵਧੀਆ। ਆਹ ਦੇਖੋ ਵੀ ਕਿਹੜੇ ਡਿਜ਼ਾਈਨ ਦਾ ਤੁਸੀਂ ਸੀਡ ਤਿਆਰ ਕਰਨਾ, ਵੀ ਜਿਹੜਾ ਸਿੰਗਰੇ ਦੇ ਵਿੱਚੋਂ ਹੁਣ ਜਿਹੜਾ ਪੌਦਾ ਵਧੀਆ ਹੋਊ, ਆਪਾਂ ਦੇਸੀ ਬੀਜ ਆ, ਉਹ ਤੋਂ ਮੈਂ ਗਾਹਾਂ ਪੌਦਾ ਮਿਲਾਉਣਾ ਤੁਹਾਨੂੰ ਕਿਹੜਾ ਆਪਾਂ ਬੀਜ ਪਸੰਦ ਹੈ। ਹੁਣ ਆਹ ਦੇਖੋ, ਇਹ ਗੁਲਾਬੀ ਫੁੱਲ ਨੇ, ਇਹ ਹੋਰ ਵੈਰਾਈਟੀ ਹੋ ਗਈ, ਆਹ ਸਫੈਦ ਫੁੱਲ ਹੈ, ਹੋਰ ਹੋ ਗਈ, ਤੇ ਆਹ ਲੰਬਾ ਸਿੰਗਰਾ ਹੈ, ਸਾਰੀਆਂ ਦੇਸੀ ਕਿਸਮਾਂ ਹੀ। ਤੇ ਹੁਣ ਜਿਹੜੀ ਆਪਣੇ ਮੂੰਗਰੇ ਹੁੰਦੇ ਨੇ, ਮੂੰਗਰੇ ਚੱਲਦੇ ਨੇ ਲੇਟ, ਪਰ ਇਹ ਸਿੰਗਰੇ ਦਾ ਸਾਈਜ਼ ਵੀ ਮੂੰਗਰੇ ਨਾਲੋਂ ਥੋੜ੍ਹਾ ਜਿਹਾ ਵੱਡਾ, ਪਰ ਮੂੰਗਰਿਆਂ ਵਿੱਚ ਚੱਲ ਜੂਗਾ, ਕਿਉਂਕਿ ਲੋਕ ਇਸ ਤਰ੍ਹਾਂ ਦੇ ਮੂੰਗਰਾ ਟਾਈਪ ਸਿੰਗਰਾ ਖਾਣਾ ਪਸੰਦ ਕਰਦੇ ਨੇ ਜ਼ਿਆਦਾ, ਕਿਉਂਕਿ ਉਹਨਾਂ ਨੂੰ ਲੱਗਦਾ ਮੂੰਗਰਾ। ਇਹਦਾ ਆਪਾਂ ਬੀਜ ਬਣਾਵਾਂਗੇ ਜੇ ਪੰਛੀਆਂ ਤੋਂ ਬਚ ਗਿਆ। ਤੇ ਆਹ ਦੇਖੋ, ਪੂਰੇ ਅਸਮਾਨ ਤੱਕ ਆਪਣੇ ਇੱਕ ਵੱਖਰਾ ਦ੍ਰਿਸ਼ ਪੈਦਾ ਹੋ ਜਾਂਦਾ ਕੁਦਰਤੀ ਖੇਤੀ 'ਚ। ਹੁਣ ਰੰਗ ਰੂਪ ਤੋਂ ਫਸਲ ਮਾਰ ਨਹੀਂ ਖਾਂਦੀ, ਇਹਦਾ ਮਤਲਬ ਆਪਾਂ ਨੂੰ ਖੇਤੀ ਨੂੰ ਸਮਝਣਾ ਪੈਣਾ ਵੀ ਰੰਗ ਰੂਪ ਇਹਨਾਂ ਦੇ ਵਧੀਆ ਬਣ ਗਏ। ਕਿਸੇ ਵੀ ਪੌਦੇ ਦੇ ਵਿੱਚ ਤੁਹਾਨੂੰ ਪੀਲਾਪਨ ਜਾਂ ਉਹ ਕਮੀ ਨਹੀਂ ਨਜ਼ਰ ਆਊਗੀ। ਉਤਪਾਦਨ ਵੀ ਇਹਨਾਂ ਦਾ ਕੋਈ ਘੱਟ ਨਹੀਂ ਹੁੰਦਾ। ਦੇਖਣ ਨੂੰ ਹੁਣ ਤੁਸੀਂ ਦੇਖੋ, ਆਹ ਪੌਦਾ ਖੜ੍ਹਾ, ਕੱਖਾਂ 'ਚ ਹੀ ਖੜ੍ਹਾ ਨਾ, ਨਦੀਨਾਂ 'ਚ, ਪਰ ਫਲੀਆਂ ਇਹਨੂੰ ਪੂਰੀਆਂ ਲੱਗੀਆਂ ਹੋਈਆਂ ਨੇ, ਜਿੱਕਣਾ ਆਪਣੇ ਮੋਰ ਨੇ ਕਿ ਨਾ, ਐਂ ਖਾ ਲੈਂਦੇ ਨੇ। ਤੇ ਆਹ ਦੇਖੋ, ਅਲੱਗ-ਅਲੱਗ ਕਿਸਮਾਂ ਨੇ। ਸੋ ਆਪਾਂ ਨੂੰ ਦੇਸੀ ਖੇਤੀ ਨੂੰ ਅਪਣਾਉਣ ਲਈ ਦੇਸੀ ਬੀਜਾਂ ਨੂੰ ਸਮਝਣਾ ਪੈਣਾ ਤੇ ਉਹਨਾਂ ਵਿੱਚੋਂ ਆਪਾਂ ਬੀਜ ਤਿਆਰ ਕਰ ਸਕਦੇ ਹਾਂ। ਜੇ ਆਪਾਂ ਨੇ ਲੰਬੇ ਸਿੰਗਰੇ ਤਿਆਰ ਕਰਨੇ ਆ ਤਾਂ ਦੇਖੋ, ਇਹ ਵੀ ਕਾਫੀ ਲੰਬੇ ਹੁੰਦੇ ਨੇ। ਅਲੱਗ ਜਿਹੜਾ ਵੀ ਵੈਰਾਈਟੀ ਬਣਾਉਣੀ ਆ, ਆਪਣੇ ਖੇਤ ਚੋਂ ਬਣਾ ਸਕਦੇ ਆ। ਤੇ ਜਿਹੜੇ ਮਿੱਟੀ ਦੇ ਬੀਜ ਹੋਣਗੇ, ਉਹ ਜ਼ਿਆਦਾ ਵਧੀਆ ਹੋਣਗੇ ਤੇ ਵੱਧ ਉਤਪਾਦਨ ਦੇਣਗੇ, ਤੇ ਆਪਾਂ ਆਪਣੀ ਕੁਦਰਤੀ ਖੇਤੀ ਨੂੰ ਵਧੀਆ ਵੀ ਬਣਾ ਸਕਦੇ ਹਾਂ, ਵਾਤਾਵਰਨ ਨੂੰ ਬਚਾ ਸਕਦੇ ਹਾਂ। ਸੋ ਇਸ ਤਰ੍ਹਾਂ ਖੇਤ ਵਿੱਚੋਂ ਬੀਜ ਤਿਆਰ ਕਰਕੇ ਖੇਤੀ ਲਈ ਵਰਤੀਏ ਤੇ ਖਰਚੇ ਘੱਟ ਕਰੀਏ, ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਨੂੰ ਵਧੀਆ ਬਣਾ ਕੇ ਤੇ ਇੱਕ ਖੁਰਾਕੀ ਤੱਤਾਂ ਨਾਲ ਭਰਪੂਰ ਫਸਲ ਲੈ ਸਕਦੇ ਹਾਂ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।